ਜੈ ਬਾਬਾ ਹਵਾ, ਜੈ ਬਾਬਾ ਹਵਾ, ਜੈ ਬਾਬਾ ਹਵਾ ਹਵਾਈ ਦੀ, ਜੈ ਬਾਬਾ ਹਵਾ ਹਵਾਈ ਦੀ, ਜੈ ਬਾਬਾ ਹਵਾ ਹਵਾਈ।
ਭਗਤ, ਰੁਕ ਜਾ, ਰੁਕ ਜਾ।
ਕੀ ਹੋਇਆ?
ਰਾਜੂ, ਮੇਰੇ ਸਾਰੇ ਸਰੀਰ 'ਚ ਨਾ ਬਹੁਤ ਦਰਦ ਹੋ ਰਿਹਾ ਬੱਚਾ।
ਬਾਬਾ ਜੀ, ਮੇਰੇ ਵੀ ਪੈਰਾਂ 'ਚ ਬਹੁਤ ਦਰਦ ਹੋ ਰਿਹਾ। ਆਪਾਂ ਡਾਕਟਰ ਜਾਂ ਕਿਸੇ ਹਕੀਮ ਕੋਲੇ ਚੱਲੀਏ।
ਮੇਰੀ ਨਜ਼ਰ 'ਚ ਨਾ ਇੱਕ ਬੰਦਾ ਇੱਥੇ ਡਾਕਟਰ ਹੈ, ਦੇਸੀ ਦਵਾਈਆਂ ਦਾ ਹਕੀਮ ਹੈ। ਆਪਾਂ ਉਹਨੂੰ ਦਿਖਾ ਲੈਂਦੇ ਆ, ਮਾਲਿਸ਼ ਕਰਕੇ ਸਾਡੀਆਂ ਲੱਤਾਂ ਬਾਹਾਂ ਸ਼ਾਇਦ ਠੀਕ ਕਰ ਦੇਗਾ। ਅਰੇ ਰਾਜੂ, ਗੱਲ ਸੁਣ, ਉਹ ਵਿਆਹ ਵਾਲਿਆਂ ਨੂੰ ਫੋਨ ਕਰਕੇ ਕਹਿ ਦੇ ਬੇਟਾ ਕਿ ਅਸੀਂ ਡਾਕਟਰ ਕੋਲੇ ਜਾ ਰਹੇ ਹਾਂ, ਥੋੜਾ ਲੇਟ ਹੋ ਜਾਂਗੇ, ਤੇ ਉਹਨਾਂ ਨੂੰ ਕਹੇ ਵੀ ਪ੍ਰੋਗਰਾਮ ਕੱਲ ਦਾ ਰੱਖੋ, ਕੱਲ ਤੁਹਾਨੂੰ ਅਸੀਂ ਮਿਲਾਂਗੇ।
ਬਾਬਾ ਜੀ, ਮੈਂ ਹੁਣੇ ਫੋਨ ਕਰਦਾ ਜੀ ਉਹਨਾਂ ਨੂੰ। ਬਾਬਾ ਜੀ, ਮੇਰੇ ਮੋਬਾਈਲ ਦੀ ਤਾਂ ਬੈਟਰੀ ਬੰਦ ਪਈ ਹੈ ਜੀ।
ਅੱਛਾ, ਉਹ ਪਤੰਦਰਾ, ਫੋਨ ਕਰਕੇ ਉਹਨਾਂ ਨੂੰ ਦੱਸਣਾ ਜ਼ਰੂਰੀ ਸੀ। ਮੇਰੇ ਹੱਥੋਂ ਇੱਕੀ ਹਜ਼ਾਰ ਨਾ ਕੱਢ ਦੇਵੀਂ, ਤੇ ਉਹ ਬੰਦੇ ਆਪਣੇ ਹੱਥੋਂ ਜਾਣੇ ਨਹੀਂ ਚਾਹੀਦੇ। ਤੇ ਉਹਨਾਂ ਨੂੰ ਕਹੇ, ਫੋਨ ਕਰਕੇ ਕਹੇ ਵੀ ਕੱਲ ਨੂੰ ਅਸੀਂ ਤੁਹਾਨੂੰ ਮਿਲਦੇ ਆਂ ਤੇ ਮੈਂ ਉਹਨਾਂ ਦਾ ਵਿਆਹ ਕੁੱਤੀ ਦੇ ਨਾਲ ਕਰਾ ਕੇ ਛੱਡਾਂਗਾ। ਚਲੋ ਫਿਰ ਰਾਜੂ, ਪਹਿਲਾਂ ਮਾਲਸ਼ ਵਾਲੇ ਕੋਲੇ ਚੱਲਦੇ ਆਂ ਤੇ ਬਾਕੀ ਦੇ ਕੰਮ ਆਪਾਂ ਬਾਅਦ ਚ ਕਰਨੇ ਆ। ਇੱਕ ਗੱਲ ਦਾ ਧਿਆਨ ਰੱਖਿਓ ਭਗਤੋ, ਅਸੀਂ ਕੀਰਤਨ ਕਰਦੇ ਹੀ ਜਾਣਾ ਹੈ ਤੇ ਕੀਰਤਨ ਕਰਦੇ ਹੀ ਵਾਪਸ ਆਣਾ ਹੈ। ਜੈ ਹੋ ਬਾਬਾ ਹਵਾ ਹਵਾਈ।
ਬਾਬਾ ਜੀ, ਪਹਿਲਾਂ ਕਿਹੜਾ ਆਪਾਂ ਰੁਕੇ ਆ? ਪਹਿਲਾਂ ਵੀ ਆਪਾਂ ਕੀਰਤਨ ਕਰਦੇ ਹੀ ਆ ਰਹੇ ਆ ਨਾ।
ਬਾਬਾ ਜੀ ਦੇ ਕਹਿਣ ਦਾ ਮਤਲਬ ਇਹ ਆ, ਆਪਣੇ ਅੰਦਰ ਵੀ ਕੀਰਤਨ ਹੋਣਾ ਚਾਹੀਦਾ ਤੇ ਬਾਹਰ ਵੀ ਕੀਰਤਨ ਹੋਣਾ ਚਾਹੀਦਾ। ਜੈ ਹੋ ਬਾਬਾ ਹਵਾ ਹਵਾਈ।
ਚਲੋ ਠੀਕ ਆ ਬਾਬਾ ਜੀ, ਚਲੋ ਜੀ।
ਜੈ ਹੋ ਬਾਬਾ ਹਵਾ ਹਵਾਈ ਦੀ।
ਜੈ ਹੋ ਬਾਬਾ ਹਵਾ ਹਵਾਈ।
ਜੈ ਹੋ ਬਾਬਾ ਹਵਾ।
ਜੈ ਹੋ ਬਾਬਾ ਹਵਾ ਹਵਾਈ।
ਹੇ ਪ੍ਰਮਾਤਮਾ, ਹਜੇ ਤੱਕ ਸਵੇਰ ਦਾ ਕੋਈ ਮਰੀਜ਼ ਨਹੀਂ ਆਇਆ ਹੈਗਾ। ਕੋਈ ਐਸਾ ਮੁਰਗਾ ਭੇਜ ਜਿਹਨੂੰ ਮੈਂ ਚੰਗੇ ਤਰੀਕੇ ਨਾਲ ਹਲਾਲ ਕਰ ਦੇਵਾਂ। ਹੇ ਰੱਬਾ, ਮੇਰੀ ਇੰਨੀ ਜਲਦੀ ਫਰਿਆਦ ਸੁਣ ਲਈ ਹੈ।
ਮੇਰੀ ਲੱਤ, ਹਾਏ ਮੇਰੀ ਲੱਤ, ਹਾਏ ਮੇਰੀ ਲੱਤ, ਹਾਏ ਮੇਰਾ ਪੈਰ, ਹਾਏ ਮੇਰੀ ਲੱਤ, ਹਾਏ ਮੇਰਾ ਪੈਰ, ਹਾਏ ਲੱਤ ਮੇਰੀ, ਹਾਏ ਪੈਰ ਮੇਰਾ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਬੱਚਾ, ਸਤਿ ਸ੍ਰੀ ਅਕਾਲ। ਤੁਸੀਂ ਕਰਦੇ ਆ ਇੱਥੇ ਦਵਾਈਆਂ ਦਾ ਕੰਮ, ਮਾਲਸ਼ਾਂ ਦਾ ਕੰਮ?
ਨਹੀਂ ਬਾਬਾ ਜੀ, ਮੇਰੇ ਪਿਤਾ ਜੀ ਮਾਲਸ਼ਾਂ ਦਾ ਕੰਮ ਕਰਦੇ ਇੱਥੇ ਜੀ। ਉਹ ਗਏ ਹੋਏ ਸ਼ਹਿਰ ਦਵਾਈਆਂ ਵਾਸਤੇ, ਦਵਾਈਆਂ ਲੈਣ ਗਏ ਹੋਏ ਆ ਜੀ। ਬਾਕੀ ਜਦੋਂ ਨਹੀਂ ਹੁੰਦੇ, ਉਦੋਂ ਬਾਅਦ ਚ ਫਿਰ ਮੈਂ ਇੱਥੇ ਦੇਖਦਾ ਜੀ। ਅਸੀਂ ਬਾਬਾ ਜੀ ਇੱਕ ਬੰਦੇ ਨੂੰ ਦੇਖਣ ਦਾ ਹਜ਼ਾਰ ਰੁਪਇਆ ਲਈਦਾ ਜੀ।
ਭਗਤ, ਅਸੀਂ ਤਾਂ ਬਾਬੇ ਆ, ਸਾਥੋਂ ਕਾਹਦੇ ਪੈਸੇ?
ਚੱਲ ਐਦਾਂ ਕਰ, ਸਾਡੇ ਸਰੀਰ 'ਚ ਨਾ ਬਹੁਤ ਦਰਦ ਹੋ ਰਿਹਾ, ਇੱਕ ਵਾਰੀ ਤੁਸੀਂ ਸਾਡੇ ਸਰੀਰ ਨੂੰ ਚੈੱਕ ਕਰੋ ਤੇ ਬਾਅਦ 'ਚ ਫਿਰ ਆਪਾਂ ਦੇਖਦੇ ਹਾਂ।
ਬਾਬਾ ਜੀ, ਤੁਸੀਂ ਨਾ ਆਪਣਾ ਹੱਥ ਦਿਖਾਓ ਇੱਕ ਮਿੰਟ ਮੈਨੂੰ। ਬਾਬਾ ਜੀ, ਤੁਹਾਡਾ ਬੀਪੀ ਡਾਊਨ ਲੱਗ ਰਿਹਾ ਮੈਨੂੰ, ਸ਼ੂਗਰ ਵੀ ਲੱਗ ਰਿਹਾ ਤੁਹਾਨੂੰ ਹੈਗੀ ਹੈ ਜੀ। ਬਾਕੀ ਤੁਹਾਨੂੰ ਵੀਹ ਪੱਚੀ ਬਿਮਾਰੀਆਂ ਹੋਰ ਵੀ ਹੋ ਸਕਦੀਆਂ ਨੇ। ਬਾਬਾ ਜੀ, ਲਿਆਓ ਆਪਣੀ ਲੱਤ ਦਿਖਾਓ ਜੀ, ਲੱਤ ਦੇਖੀਏ ਤੁਹਾਡੀ ਕੀ ਹੋਇਆ।
ਆਏ ਆਏ ਭਗਤੋ, ਆਏ ਆ
ਬਾਬਾ ਜੀ, ਤੁਹਾਡੀ ਇੱਥੋਂ ਹੱਡੀ ਟੁੱਟੀ ਹੋਈ ਹੈ ਜੀ, ਪਲਸਤਰ ਲੱਗੂਗਾ, ਉਹਦੇ ਵਾਸਤੇ ਤੁਹਾਨੂੰ ਘੱਟੋ ਘੱਟ ਤਿੰਨ ਮਹੀਨੇ ਰੈਸਟ ਚਾਹੀਦੀ ਹੈ ਜੀ।
ਉਹ ਭਗਤਾ, ਇਹ ਕੀ ਤੂੰ ਕਹੀ ਜਾਂਦਾ? ਹੁਣੇ ਤਾਂ ਮੈਂ ਤੁਰ ਕੇ ਆਇਆ। ਤੂੰ ਕਹੀ ਜਾਂਦਾ ਸ਼ੂਗਰ ਵੀ ਹੈ, ਬੀਪੀ ਲੋ ਹੈ ਤੇ ਵੀਹ ਪੱਚੀ ਬਿਮਾਰੀਆਂ ਹੋਰ ਵੀ ਹੈ ਤੇ ਤੇਰੀ ਲੱਤ ਵੀ ਟੁੱਟੀ ਵੀ ਹੈ। ਭਗਤਾ, ਐਵੇਂ ਨਾ ਕਰ।
ਉਹ ਹਕੀਮ ਜੀ, ਮੈਨੂੰ ਵੀ ਦੇਖ ਲਓ, ਮੇਰੇ ਵੀ ਦਰਦ ਬਹੁਤ ਹੋਈ ਜਾਂਦੀ ਆ ਲੱਤ ਪੈਰ 'ਚ।
ਵੀਰੇ, ਤੂੰ ਥੋੜੀ ਦੇਰ ਬੈਠ ਹਜੇ, ਬਾਬਾ ਜੀ ਦਾ ਟ੍ਰੀਟਮੈਂਟ ਹੋ ਰਿਹਾ ਵਾ, ਬਾਬਾ ਜੀ ਨੂੰ ਚੈੱਕ ਕਰ ਲਈਏ ਪਹਿਲਾਂ, ਠੀਕ ਹੈ? ਤੈਨੂੰ ਬਾਅਦ ਚ ਮਿਲਦੇ ਆ। ਬਾਬਾ ਜੀ, ਤੁਹਾਨੂੰ ਮੈਂ ਦੇਖ ਲਿਆ ਵਾ, ਤੁਹਾਡਾ ਜਿਹੜਾ ਖਰਚਾ ਆਣਾ ਹੈਗਾ ਦਸ ਹਜ਼ਾਰ ਰੁਪਏ ਖਰਚਾ ਆਣਾ ਹੈਗਾ ਜੀ। ਬਾਬਾ ਜੀ, ਹੋ ਸਕਦਾ ਹੈ ਤੁਹਾਨੂੰ ਅੱਜ ਦੀ ਰਾਤ ਇੱਥੇ ਰੁਕਣਾ ਪੈ ਸਕਦਾ ਹੈ।
ਓਏ ਭਗਤਾ, ਇੰਨੇ ਪੈਸੇ ਕਿਉਂ ਮੰਗਦਾ ਸਾਡੇ ਤੋਂ? ਹਾਏ ਹਾਏ।
ਬਾਬਾ ਜੀ, ਤੁਹਾਡੇ ਤੋਂ ਜਿਹੜਾ ਦਸ ਹਜ਼ਾਰ ਮੰਗਿਆ ਨਾ, ਇਹ ਐਵੇਂ ਨਹੀਂ ਮੰਗਿਆ ਹੈਗਾ। ਇਹ ਦੇਖੋ, ਇਹ ਬਾਹਰਲੇ ਦੇਸ਼ ਤੋਂ ਦਵਾਈਆਂ ਆਈਆਂ ਹੋਈਆਂ ਨੇ। ਬਾਬਾ ਜੀ, ਇਹ ਦਵਾਈਆਂ ਸਾਰੀਆਂ ਬਾਹਰਲੇ ਮੁਲਕੋਂ ਆਈਆਂ ਹੋਈਆਂ ਨੇ। ਇਹ ਦਵਾਈ ਹੈਗੀ ਸਵਿਟਜ਼ਰਲੈਂਡ ਤੋਂ ਜੀ, ਇਹ ਹੈਗੀ ਜੀ ਇੰਗਲੈਂਡ ਤੋਂ ਜੀ, ਇਹ ਹੈਗੀ ਨਾਗਾਲੈਂਡ ਤੋਂ ਜੀ, ਇਹ ਤੇਲ ਹੈਗਾ ਜੀ ਹੋਲੈਂਡ ਤੋਂ ਜੀ, ਇਹ ਹੈਗਾ ਜੀ ਮੱਝ ਮੁੱਤ ਉਹ ਨਹੀਂ ਨਹੀਂ ਮੱਝ ਲੈਂਡ ਤੋਂ ਹੈਗੀ ਜੀ ਦਵਾਈ ਇਹ। ਬਾਬਾ ਜੀ, ਸਾਡੀਆਂ ਦਵਾਈਆਂ ਮਹਿੰਗੀਆਂ ਨੇ, ਤਾਂ ਕਰਕੇ ਸਾਡਾ ਇਲਾਜ ਮਹਿੰਗਾ ਹੈਗਾ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਕੋਈ ਗੱਲ ਨਹੀਂ, ਇੱਥੇ ਧੁੱਪ ਆ ਗਈ ਹੋਈ ਆ, ਤੁਹਾਡੀ ਛਾਂ ਦੇ ਵਿੱਚ ਜਾ ਕੇ ਮਾਲਿਸ਼ ਹੋਣੀ ਹੈ ਜੀ। ਚਲੋ ਉੱਠੋ ਬਾਬਾ ਜੀ, ਉਧਰ ਨੂੰ ਚਲੋ, ਤੁਹਾਡਾ ਉਧਰ ਜਾ ਕੇ ਇਲਾਜ ਕਰਦੇ ਆ ਜੀ। ਥੋੜਾ
ਜੈ ਹੋ ਬਾਬਾ ਬਾਈ, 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 ਜੈ ਹੋ ਬਾਬਾ
ਇੱਦਾਂ ਕਰੋ, ਬਾਬਾ ਜੀ ਨੂੰ ਇੱਥੇ ਲੰਮੇ ਪਾਓ।
ਠੀਕ ਆ ਜੀ।
ਏ ਏ
ਬਾਬਾ ਜੀ ਇੱਧਰ ਨੂੰ ਜੀ, ਬਾਬਾ ਜੀ ਇੱਧਰ ਨੂੰ ਜੀ, ਬਾਬਾ ਜੀ ਇੱਧਰ ਨੂੰ ਜੀ, ਬਾਬਾ ਜੀ ਇੱਧਰ ਨੂੰ।
ਹਾਏ ਹਾਏ ਹਾਏ
ਬਾਬਾ ਜੀ, ਤੁਸੀਂ ਪੁੱਠੇ ਹੋ ਕੇ ਲੰਮੇ ਪਾਓ। ਪੁੱਠੇ ਹੋ, ਪੁੱਠੇ ਹੋ ਜਾਓ, ਪੁੱਠੇ ਹੋ ਜਾਓ, ਪੁੱਠੇ ਹੋ ਜਾਓ।
ਹਾਏ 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 ਭਗਤੋ,
ਹਾਏ, ਜੈ ਬਾਬਾ ਹਵਾ ਹਵਾਈ।
ਅੱਗੇ ਨੂੰ ਹੋ ਜਾਓ, ਅੱਗੇ ਨੂੰ।
ਬਾਬਾ ਜੀ ਇੱਧਰ ਨੂੰ ਆਓ, ਅੱਗੇ ਨੂੰ ਹੋ ਜਾਓ ਬਾਬਾ ਜੀ, ਇੱਧਰ ਨੂੰ ਹੋ ਜਾਓ।
ਜਾਓ ਭਾਜੀ, ਜਾ ਕੇ ਨਾ ਉੱਥੋਂ ਬਾਹਰਲੇ ਦੇਸ਼ ਦੀਆਂ ਦਵਾਈਆਂ ਲਿਆਓ, ਉਹ ਦੁਕਾਨ ਤੇ ਪਈਆਂ ਨੇ ਮੇਰੇ ਤੇ, ਲਿਆਓ ਜੀ।
ਠੀਕ ਹੈ ਜੀ, ਲਿਆਉਣੇ।
ਬਾਬਾ ਜੀ, ਤੁਹਾਡੀ ਤਾਂ ਰੀੜ੍ਹ ਦੀ ਹੱਡੀ ਵੀ ਟੁੱਟੀ ਹੋਈ ਆ, ਤੁਹਾਡੇ ਤਾਂ ਸਰੀਰ ਦਾ ਸਾਰਾ ਕੰਮ ਹੋਣ ਵਾਲਾ ਵਾ।
ਹਾਏ ਹਾਏ
ਉਹ ਬਾਈ, ਤੂੰ ਕੀ ਕਰੀ ਜਾਂਦਾ? ਤੂੰ ਪਰੇ ਹੋ, ਦੇਖ ਰਿਹਾ ਨਾ ਮੈਂ ਇੱਕ ਮਿੰਟ। ਜਾ ਬਾਈ, ਬਾਬਾ ਜੀ ਦੇ ਬੂਟ ਉਤਾਰ।
ਠੀਕ ਆ ਵੈਦ ਜੀ, ਖੋਲਦਾ ਜੀ। ਵੈਦ ਜੀ, ਆ ਜਾਓ, ਬੂਟ ਲਾ ਦੇ ਜੀ।
ਲਓ ਜੀ ਵੈਦ ਸਾਹਿਬ, ਦਵਾਈਆਂ ਲਿਆਇਆ।
ਰੱਖੋ ਇੱਥੇ, ਰੱਖੋ ਜੀ।
ਹਾਏ ਓਏ ਮਰ ਗਿਆ, ਹਾਏ ਮਰ ਗਿਆ, ਆ ਹਾਏ ਹਾਏ ਓਏ ਮਰ ਗਿਆ ਓਏ, ਆ ਹਾਏ ਮਰ ਗਿਆ ਓਏ, ਹਾਏ ਆ ਹਾਏ
ਜੈ ਹੋ ਬਾਬਾ, ਜੈ ਹੋ ਬਾਬਾ ਹਵਾ, ਹੋ ਬਾਬਾ ਹਵਾ, ਜੈ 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 ਹੋ, ਜੈ ਹੋ, ਜੈ ਹੋ,
ਹਾਏ ਹਾਏ ਆ ਛੱਡ ਦੇ ਓਏ, ਆਏ ਮੇਰਾ ਇੱਕੀ ਹਜ਼ਾਰ, ਓ ਮੇਰਾ ਇੱਕੀ ਹਜ਼ਾਰ ਹੱਥੋਂ ਖੁੱਸ ਨਾ ਜਾਵੇ ਓਏ। ਓ ਛੱਡ ਦੇ ਡਾਕਟਰਾ, ਓਏ ਡਾਕਟਰ, ਹਾਏ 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 ਓਏ, ਹਾਏ ਓਏ, ਮੈਂ ਪਾਰਟੀ ਵਾਲਿਆਂ ਦਾ ਕੁੱਤੀ ਨਾਲ ਵਿਆਹ ਕਰਾਉਣਾ ਸੀ। ਹਾਏ ਮੇਰਾ ਇੱਕੀ ਹਜ਼ਾਰ, ਓ ਮੇਰਾ ਇੱਕੀ ਹਜ਼ਾਰ ਖੁੱਸ ਨਾ ਜਾਵੇ ਕੁੱਤੀ ਨਾਲ ਓਏ।
ਜੈ ਹੋ,
ਜੈ ਹੋ ਬਾਬਾ ਬਾਬਾ, ਜੈ ਹੋ ਬਾਬਾ ਬਾਬਾ ਜੀ, ਜੈ ਹੋ।
ਜੈ ਹੋ ਬਾਬਾ,
ਜੈ ਹੋ ਬਾਬਾ ਬਾਈ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਕਿੱਦਾਂ?
ਅੱਜ ਦੀ ਕੀ ਖਬਰ ਆਈ ਆ ਭਾਜੀ?
ਉਹ ਬਿੱਲਾ ਬਾਲੇ ਕੱਢ ਜੇਲ੍ਹ ਚੋਂ ਫਰਾਰ ਹੋ ਗਿਆ। ਪੁਲਿਸ ਵਾਲਿਆਂ ਨੇ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਉਹਦੇ ਤੇ, ਜਿਹੜਾ ਉਹਨੂੰ ਫੜੂਗਾ ਉਹਨੂੰ ਇੱਕ ਲੱਖ ਰੁਪਈਆ ਮਿਲੂਗਾ। ਬਿੱਲਾ ਜੇਲ੍ਹ ਤੋਂ ਭੱਜ ਕੇ ਤਾਂ ਬਾਹਰ ਆ ਗਿਆ, ਕਿਤੇ ਇੱਥੇ ਨਾ ਆ ਜਾਵੇ ਹੋਰ ਮੇਰੀ ਜ਼ਮੀਨ ਤੇ ਪਲਾਟਾਂ ਤੇ ਕਬਜ਼ਾ ਕਰਨ ਨੂੰ ਫਿਰੇ। ਪਿਛਲੀ ਵਾਰੀ ਇਹਨਾਂ ਨੇ ਮੇਰਾ ਪੋਤਾ ਚੱਕ ਲਿਆ ਸੀ। ਮੇਰੇ ਪੋਤੇ ਨੂੰ ਫੇਰ ਨਾ ਹੱਥ ਪਾ ਲੈਣ, ਇਸ ਕਰਕੇ ਮੈਂ ਆਪਣੇ ਪੋਤੇ ਨੂੰ ਕਿਤੇ ਲੁਕਾ ਹੀ ਦੇਣਾ। ਯਾਰ ਮੈਨੂੰ ਤਾਂ ਸਮਝ ਨਹੀਂ ਲੱਗਦੀ ਮੈਂ ਇਹਨਾਂ ਦਾ ਕੀ ਇਲਾਜ ਕਰਾਂ।
ਉਹ ਵੱਡੇ ਵੀਰ, ਇਹਨਾਂ ਦਾ ਇਲਾਜ ਤਾਂ ਨਾਲ ਦੇ ਪਿੰਡ ਵਾਲਾ ਪ੍ਰੀਤਮ ਸਿੰਘ ਹੀ ਕਰੂ, ਕਿਉਂਕਿ ਉਹਨੇ ਪਹਿਲੇ ਵੀ ਇਹਨਾਂ ਨੂੰ ਇੱਕ ਵਾਰੀ ਸਬਕ ਸਿਖਾਇਆ ਹੋਇਆ। ਇਹ ਤੁਸੀਂ ਉਹਦੇ ਕੋਲ ਜਾ ਕੇ ਗੱਲ ਕਰੋ।
ਤੂੰ ਠੀਕ ਕਹਿਣਾ ਵੀਰ, ਉਹਨੇ ਹੀ ਇਹਨੂੰ ਪਿਛਲੀ ਵਾਰ ਅੰਦਰ ਕਰਵਾਇਆ ਸੀ।
ਨਾਲੇ ਬਾਈ ਜੀ, ਪ੍ਰੀਤਮ ਸਿੰਘ ਤਾਂ ਬਹੁਤ ਹੀ ਵਧੀਆ ਬੰਦਾ, ਉਹ ਤਾਂ ਸਭ ਦੀ ਗੱਲ ਸੁਣਦਾ, ਤੁਸੀਂ ਉਹਦੇ ਕੋਲ ਜਾਓ।
ਤੂੰ ਠੀਕ ਕਹਿਣਾ ਬਾਈ, ਇੱਕ ਵਾਰੀ ਉਹਨੂੰ ਮੈਂ ਬਾਬਾ ਹਵਾ ਹਵਾਈ ਦੇ ਕੋਲ ਮਿਲਿਆ ਸੀ। ਹੁਣ ਮੈਂ ਉਹਨੂੰ ਜਾ ਕੇ ਫੇਰ ਆਪਣਾ ਦੁੱਖ ਦੱਸਦਾ।
ਉਹ ਤੇਰੀ, ਉਹ ਖਬਰ ਆ ਗਈ ਓਏ। ਉਹ ਬਿੱਲੇ ਬਾਈ, ਤੇਰੀ ਖਬਰ ਲੱਗੀ ਜੇਲ੍ਹ ਦੇ ਵਿੱਚ ਭੱਜਣ ਦੀ ਅਖਬਾਰ ਤੇ, ਆ ਦੇਖ।
ਓਏ ਮੇਰਾ ਨਾਂ ਏ ਬਿੱਲਾ, ਬਿੱਲਾ ਬਾਲੇ ਕੱਢ। ਅੱਜ ਤੱਕ ਜਿਹੜੇ ਜਿਹੜੇ ਵੀ ਬੰਦੇ ਦੇ ਮੈਂ ਬਾਲੇ ਕੱਢੇ ਆ, ਉਹਦੀ ਚੁੱਕ ਕਿਸੇ ਵੈਦ ਹਕੀਮ ਤੋਂ ਨਹੀਂ ਨਿਕਲੀ। ਤੇ ਨਾਲੇ ਰਹੀ ਗੱਲ ਅਖਬਾਰ 'ਚ ਖਬਰ ਛਪਣ ਦੀ, ਜੇ ਮੇਰੀ ਨਹੀਂ ਛਪੂ ਤਾਂ ਕੰਜਰਾ ਤੇਰੀ ਛਪੂ। ਆਏ ਆਏ ਹਾਏ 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 ਆਏ ਹਾਏ ਹਾਏ।
ਬਿੱਲੇ ਬਾਈ, ਉਹ ਗੱਲ ਤਾਂ ਠੀਕ ਆ, ਪਰ ਤੂੰ ਹਾਏ ਹਾਏ ਕਿਉਂ ਕਰੀ ਜਾਂਦਾ?
ਓਏ ਕਾਲਿਆ, ਜਦੋਂ ਉਸ ਦਿਨ ਉਸ ਖੰਡਰ ਦੇ ਵਿੱਚ ਉਹ ਪੇਂਡੂ ਬੰਦਿਆਂ ਨਾਲ ਮੇਰਾ ਪੇਚਾ ਪਿਆ ਸੀ ਨਾ, ਉਹਨਾਂ ਨੇ ਮੈਨੂੰ ਕੁੱਟਿਆ ਬੜਾ।
ਰਹਿੰਦੀ ਖੂੰਦੀ ਕਸਰ ਪੁਲਿਸ ਵਾਲਿਆਂ ਨੇ ਕੱਢਤੀ ਮੇਰੀ ਥਾਣੇ ਲਿਜਾ ਕੇ। ਬਾਕੀ ਮੈਂ ਜੇਲ੍ਹ ਦੇ ਵਿੱਚ ਤਾਂ ਹਾਏ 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 ਕਰਦਾ ਰਿਹਾ ਮੈਂ, ਹਾਏ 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 ਹਾਏ
ਬਿੱਲੇ ਭਾਜੀ, ਤੁਸੀਂ ਜੇਲ੍ਹ ਦੇ ਵਿੱਚ ਭੱਜੇ ਕਿਵੇਂ?
ਹਾਏ ਹਾਏ। ਕਾਲਿਆ, ਤੈਨੂੰ ਕੀ ਦੱਸਾਂ ਮੈਂ, ਜੇਲ੍ਹ ਚੋਂ ਇੱਕ ਬੰਦਾ ਨਾ ਚਾਰ ਪੰਜ ਸਾਲ ਤੋਂ ਪਲੈਨਿੰਗ ਕਰ ਰਿਹਾ ਸੀ ਭੱਜਣ ਦੀ, ਤੇ ਉਹਦੇ ਪਲਾਨ ਦੇ ਵਿੱਚ ਮੈਂ ਵੀ ਸ਼ਾਮਲ ਹੋ ਗਿਆ। ਤੇ ਫੇਰ ਅਸੀਂ ਇੱਕ ਪੁਲਿਸ ਵਾਲੇ ਦੀ ਘੁੱਗੀ ਘੈਂ ਕਰਤੀ, ਅਸੀਂ ਚਾਰ ਪੰਜ ਬੰਦੇ ਫੁਰ। ਹਾਏ ਹਾਏ ਹਾਏ।
ਉਹ ਬਿੱਲੇ ਭਾਜੀ, ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਤਰਸ ਗਿਆ ਸੀ। ਮੈਂ ਤੁਹਾਡੇ ਜਾਣ ਪਿੱਛੋਂ ਤੁਹਾਨੂੰ ਪਤਾ ਮੇਰਾ ਕੀ ਹਾਲ ਹੋਇਆ ਸੀ? ਮੈਂ ਤਾਂ ਪੈਸੇ ਪੈਸੇ ਨੂੰ ਤਰਸ ਗਿਆ ਸੀਗਾ। ਉਹ ਸ਼ੁਕਰ ਆ ਬਾਈ, ਤੂੰ ਜੇਲ੍ਹ ਚੋਂ ਬਾਹਰ ਆ ਗਿਆ। ਮੈਂ ਤਾਂ ਮਜ਼ਦੂਰੀ ਕਰਨ ਲੱਗ ਗਿਆ ਸੀ, ਪਰ ਹੁਣ ਤੂੰ ਬਾਹਰ ਆ ਗਿਆ। ਹੁਣ ਭੰਨਾਂਗੇ ਲੋਕਾਂ ਦੀਆਂ ਕੰਡੀਆਂ ਤੇ ਮੋਟੇ ਰੁਪਈਏ ਕਮਾਵਾਂਗੇ, <laughs> ਮੋਟੇ।
ਓ ਕਾਲਿਆ, ਤੂੰ ਫਿਕਰ ਨਾ ਕਰ, ਪਹਿਲਾਂ ਆਪਾਂ ਆਪਣੀ ਕੜੱਕੀ ਜੀ ਦੂਰ ਕਰ ਲਈਏ। ਸ਼ਾਮ ਤੱਕ ਇੱਕ ਨਾ ਅੱਧੇ ਬੰਦੇ ਦੀ ਕੰਡੀ ਭੰਨ ਕੇ ਫੇਰ ਲਾਉਂਦੇ ਆ ਟਕਾ ਕੇ ਪੈਗ, ਨਾਲ ਦੇੜਾਂਗੇ ਮੁਰਗਾ।
ਪਰ ਬਾਈ, ਇਹ ਤਾਂ ਤੇਰੀ ਗੱਲ ਠੀਕ ਆ, ਪਰ ਜਿਹੜੇ ਬੰਦਿਆਂ ਨੇ ਤੈਨੂੰ ਫੜਾਇਆ ਸੀ ਉਹਨਾਂ ਬੰਦਿਆਂ ਦਾ ਵੀ ਧਿਆਨ ਰੱਖਣਾ ਪੈਣਾ।
ਹਾਏ ਹਾਏ ਹਾਏ। ਓਏ ਕਾਲਿਆ, ਤੇ ਤੈਨੂੰ ਪਤਾ ਉਹ ਬੰਦੇ ਕੌਣ ਸੀ? ਤੇ ਤੂੰ ਦੱਸ ਜਿਨ੍ਹਾਂ ਨੇ ਮੈਨੂੰ ਇੰਨਾ ਕੁੱਟਿਆ ਤੇ ਜੇਲ੍ਹ ਤੱਕ ਪਹੁੰਚਦਾ ਕਰਿਆ, ਇਹ ਸਿਰਫ ਤੂੰ ਜਾਣਦਾ ਤੂੰ।
ਬਿੱਲੇ ਭਾਜੀ, ਮੈਂ ਕੱਲਾ ਕੱਲਾ ਬੰਦਾ ਨਾ ਆਪਣੀਆਂ ਅੱਖਾਂ ਦੇ ਵਿੱਚ ਸਜਾ ਸਜਾ ਕੇ ਰੱਖਿਆ ਹੋਇਆ। ਬਾਈ ਜੀ, ਪਹਿਲੇ ਨੰਬਰ ਤੇ ਬਲਵਿੰਦਰ ਛੜਾ, ਦੂਜੇ ਨੰਬਰ ਤੇ ਬੰਟੀ ਛੜਾ, ਤੀਜੇ ਨੰਬਰ ਤੇ ਖਾਸ ਬੰਦਾ ਜਿਹਨੇ ਆਪਣੇ ਦੀਪੇ ਬੌਸ ਦੀ ਬੈਕ ਸਾਈਡ ਤੇ ਡੰਡਾ ਮਾਰਿਆ ਸੀ, ਔਰ ਉਹਦਾ ਨਾਂ ਆ ਮਾਲਦਾਰ ਛੜਾ ਪ੍ਰੀਤਮ ਸਿੰਘ, ਮਾਲਦਾਰ ਛੜਾ ਪ੍ਰੀਤਮ ਸਿੰਘ।
ਓਏ ਕੋਈ ਨਾ ਕਾਲਿਆ, ਇਹਨਾਂ ਸਾਰਿਆਂ ਦਾ ਇੱਕ ਇੱਕ ਕਰਕੇ ਨੰਬਰ ਲੱਗੂ, ਪਰ ਉਸ ਤੋਂ ਪਹਿਲਾਂ ਆਪਣੇ ਦੀਪੇ ਬੌਸ, ਮੇਰੇ ਵੱਡੇ ਵੀਰ ਦੀਪੇ ਨੂੰ ਜੇਲ੍ਹ ਚੋਂ ਤਾਂ ਕੱਢ ਲਈਏ। ਹਾਏ ਹਾਏ।
ਦੀਪੇ ਬੌਸ ਨੂੰ।
ਓਏ ਤੈਨੂੰ ਕੀ ਹੋਇਆ ਕਾਲਿਆ, ਬੈਣ ਪਾਉਣ ਲੱਗ ਗਿਆ, ਕੀ ਹੋਇਆ?
ਬਿੱਲੇ ਭਾਈ, ਤੁਸੀਂ ਜੀ ਦੀਪੇ ਭਾਈ ਦਾ ਨਾਂ ਲੈ ਕੇ ਨਾ ਉਹਨਾਂ ਦੀ ਮੈਨੂੰ ਯਾਦ ਦਵਾ ਤੀ। ਉਹ ਮੈਨੂੰ ਕਿੰਨਾ ਪਿਆਰ ਕਰਦੇ ਸੀ, ਮੈਂ ਉਹਨਾਂ ਨੂੰ ਕਿੰਨਾ ਪਿਆਰ ਕਰਦਾ ਸੀਗਾ। ਬਿੱਲੇ ਭਾਈ, ਜਦੋਂ ਮੈਂ ਕਿਸੇ ਬੰਦੇ ਦੀ ਕੱਲੀ ਤੋੜ ਦਿੰਦਾ ਸੀ, ਦੀਪਾ ਬਾਈ ਮੈਨੂੰ ਥਾਪੀ ਦੇ ਕੇ ਗਾਲਾਂ ਲਾ ਦਿੰਦਾ ਹੁੰਦਾ ਸੀ। ਕਿਵੇਂ ਦੀਪੇ ਬਾਈ ਨੇ ਸਾਨੂੰ ਤਾਲੇ ਤੋੜਨੇ ਸਿਖਾਏ, ਕਿਵੇਂ ਦੀਪੇ ਬਾਈ ਨੇ ਸਾਨੂੰ ਚੋਰੀਆਂ ਕਰਨੀਆਂ ਸਿਖਾਈਆਂ, ਕਿਵੇਂ ਦੀਪੇ ਬਾਈ ਨੇ ਸਾਨੂੰ ਬੱਚੇ ਗੁੰਮਰਾਹ ਕਰਨੇ ਸਿਖਾਏ। ਸਾਰੀ ਮਿਹਰਬਾਨੀ ਦੀਪੇ ਬਾਈ ਦੀ। ਓ ਬਾਈ, ਓ ਓ ਬਾਈ, ਓ ਦੀਪੇ ਬਾਈ।
ਹਾਏ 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 ਹਾਏ। ਏ ਦੀਪੇ ਭਾਈ, ਏ ਏ ਦੀਪੇ, ਏ ਦੀਪੇ। ਓਏ ਬਸ ਕਰ ਓਏ ਕਾਲਿਆ, ਤੂੰ ਮੈਨੂੰ ਵੀ ਰਵਾਈ ਜਾਂਦਾ ਹੈ। ਚੁੱਪ ਕਰ, ਪਹਿਲਾਂ ਚੱਲ ਮੈਨੂੰ ਉਸ ਮਾਲਦਾਰ ਛੜੇ ਪ੍ਰੀਤਮ ਸਿੰਘ ਦਾ ਘਰ ਦਿਖਾ ਕਿੱਥੇ ਆ।
ਮਾਲਦਾਰ ਸਰੇ ਦਾ ਘਰ ਬਈ, ਚੱਲ ਮੈਂ ਤੈਨੂੰ ਖੇਤ ਦਿਖਾ ਕੇ ਲਿਆਵਾਂ ਉਹਦੇ।
ਓਏ ਛੋਟੇ, ਇੱਥੇ ਹੀ ਰੁਕ, ਮੈਂ ਹੁਣੇ ਆਇਆ। ਚੱਲ ਓਏ।
ਉਹ ਯਾਰ ਇੰਨਾ ਟਾਈਮ ਹਾਲੇ ਤੱਕ ਨਹੀਂ ਆਏ। ਉਹ ਰਾਜੂ ਨੂੰ ਵੀ ਭੇਜਿਆ ਹੋਇਆ ਆ, ਫਿਰ ਵੀ ਨਹੀਂ ਆਏ। ਮੈਨੂੰ ਤੇ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਮੈਨੂੰ ਐਵੇਂ ਲੱਗਦਾ ਕਿ ਜਿਵੇਂ ਬਾਬਾ ਹਵਾ ਹਵਾਈ ਕਿਤੇ ਹਵਾ ਤੇ ਨਹੀਂ ਹੋ ਗਿਆ। ਗਿਆ ਤੇ ਗਿਆ ਕਿੱਥੇ?
ਉਹ ਨਹੀਂ ਬਾਈ, ਮੈਂ ਉਹਨੂੰ ਇੱਕੀ ਹਜ਼ਾਰ ਰੁਪਏ ਦੇਣਾ ਆਪਣੇ ਵਿਆਹ ਕਰਾਉਣ ਦਾ। ਜਦ ਤੱਕ ਉਹ ਮੇਰਾ ਵਿਆਹ ਨਹੀਂ ਨਾ ਕਰਾਊਗਾ, ਜਦ ਤੱਕ ਉਹਨੂੰ ਮੈਂ ਕਿਤੇ ਜਾਣ ਨਹੀਂ ਦੇਣਾ।
ਉਹ ਸਬਰ ਕਰ ਲੋ ਯਾਰ, ਕਿਤੇ ਨਹੀਂ ਜਾਂਦੇ, ਆ ਜਾਂਦੇ ਆ। ਪਰ ਮੈਨੂੰ ਵੀ ਸ਼ੱਕ ਜਿਹਾ ਪੈਂਦਾ ਕਿਤੇ ਬਾਬੇ ਹਵਾ ਹਵਾਈ ਦੀ ਕਿਤੇ ਹਵਾ ਤਾਂ ਨਹੀਂ ਨਿਕਲ ਗਈ।
ਹੈਂ, ਕੀ ਕਿਹਾ?
ਉਹ ਮੈਨੂੰ ਇੰਜ ਲੱਗਦਾ ਜਿਹੜੀ ਗੱਡੀ 'ਚੋਂ ਬਾਬਾ ਆ ਰਿਹਾ ਕਿਤੇ ਉਹਦੀ ਹਵਾ ਤਾਂ ਨਹੀਂ ਨਿਕਲ ਗਈ।
ਉਹ ਜੇ ਉਹ ਗੱਡੀ ਦੀ ਹਵਾ ਨਿਕਲ ਗਈ ਹੋਈ ਨਾ, ਤੇ ਅੱਜ ਤੇ ਬਲਵਿੰਦਰ ਸਿੰਘ ਦਾ ਵਿਆਹ ਨਹੀਂ ਹੁੰਦਾ। ਵਿਆਹ ਦੀ ਗੱਲ ਕੱਲ ਤੇ ਜਾਊ। ਕਿਉਂ ਵੀ ਬਲਵਿੰਦਰ ਸਿੰਘ?
ਉਹ ਨਹੀਂ ਬਾਈ, ਮੈਂ ਤਾਂ ਸਾਰਾ ਇੰਤਜ਼ਾਮ ਕਰੀ ਬੈਠਾ, ਹਾਰ ਵੀ ਲਿਆਇਆ ਮੈਂ, ਮੰਗਲ ਸੂਤਰ ਵੀ ਲਿਆਇਆ, ਆ ਸੰਦੂਰ ਵੀ ਲਿਆਇਆ, ਮੈਂ ਸਾਰਾ ਇੰਤਜ਼ਾਮ ਕਰੀ ਬੈਠਾ, ਮੈਂ ਕਿਹੜਾ ਪਾਗਲ ਆ?
ਪ੍ਰੀਤਮ ਸਿਆ, ਆ ਪੱਗ ਬੜੀ ਟੌਪ ਦੀ ਬੰਨੀ ਆ, ਇੰਜ ਲੱਗਦਾ ਜਿਵੇਂ ਅੱਜ ਤੇਰਾ ਵਿਆਹ ਲੱਗਦਾ ਮੈਨੂੰ, ਬਲਵਿੰਦਰ ਸਿੰਘ ਦਾ ਨਹੀਂ ਤੇਰਾ।
ਉਹ ਮੇਰੇ ਯਾਰ ਦਾ, ਉਹ ਯਾਰ ਮੇਰਾ ਮੇਰੀ ਗੱਲ ਤੇ ਸੁਣ ਲਾ। ਉਹ ਯਾਰ ਮੇਰੇ ਯਾਰ ਦਾ ਵਿਆਹ ਆ, ਮੈਂ ਤਾਂ ਨਵੇਂ ਕੱਪੜੇ ਤੇ ਪੱਗ ਬੰਨ ਕੇ ਆਉਣੀ ਸੀ। ਕਿਉਂ ਵੀ ਆ ਜਾਂਦੇ ਨੇ, ਫਿਕਰ ਨਾ ਕਰ।
ਉਹ ਅੱਜ ਵੀ ਫੇਰ ਨਾ ਆਏ ਫਿਰ ਕੀ ਬਣੂ?
ਫਿਰ ਫਿਰ ਤੇ ਫਿਰ ਤੇ ਉਹ ਫਿਰ ਵਿਆਹ ਕੱਲ ਹੋਊ, ਹੋਰ ਕੀ ਬਣੂ?
ਉਹ ਪ੍ਰੀਤਮ ਸਿੰਘ ਬਾਈ, ਉਹ ਮੇਰੀ ਇੱਕ ਗੱਲ ਸੁਣੋ।
ਹੂੰ, ਸੁਣਾ ਭਰਾ ਸੁਣਾ, ਕੀ ਗੱਲ ਆ? ਵਿਹਲੇ ਹੀ ਆ, ਜਦ ਤੱਕ ਉਹ ਨਹੀਂ ਆਉਂਦੇ ਜਿੰਨੀਆਂ ਮਰਜ਼ੀਆਂ ਗੱਲਾਂ ਸੁਣਾ।
ਉਹ ਬਾਈ ਪ੍ਰੀਤਮ ਸਿੰਘ, ਮੇਰਾ ਵਿਆਹ ਕੁੱਤੀ ਨਾਲ ਹੋ ਰਿਹਾ ਤੇ ਕਿਸੇ ਨੂੰ ਪਤਾ ਨਾ ਚੱਲ ਜੇ, ਪੂਰੇ ਪਿੰਡ ਦੇ ਵਿੱਚ ਮੇਰੀ ਬਦਨਾਮੀ ਹੋ ਜੂ।
ਉਹ ਬਲਵਿੰਦਰ ਸਿੰਘ, ਤੂੰ ਟੈਨਸ਼ਨ ਨਾ ਲੈ, ਇੱਕ ਵਾਰੀ ਬਾਬੇ ਹਵਾ ਹਵਾਈ ਜੀ ਨੂੰ ਆ ਲੈਂਦੇ, ਫਿਰ ਤੇਰਾ ਵਿਆਹ ਕਿਸ ਤਰ੍ਹਾਂ ਕੁੱਤੀ ਦੇ ਨਾਲ ਕਰਨਾ ਇਹ ਗੱਲ ਕਰਦੇ ਆ।
ਬਲਵਿੰਦਰ ਸਿੰਘ, ਇਹਦਾ ਤਾਂ ਸਾਨੂੰ ਪਤਾ ਹੀ ਆ, ਜੇ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਤੇਰਾ ਵਿਆਹ ਕੁੱਤੀ ਨਾਲ ਹੋ ਰਿਹਾ ਹੈ ਤੇ ਤੇਰੀ ਬਦਨਾਮੀ ਹੋ ਜਾਣੀ ਆ, ਤੇਰੀ ਥੂ ਥੂ ਹੋ ਜਾਣੀ ਆ ਸਾਰੇ ਪਿੰਡ ਦੇ ਵਿੱਚ। ਪਰ ਮੇਰੇ ਦਿਮਾਗ ਦੇ ਵਿੱਚ ਨਾ ਇੱਕ ਸਵਾਲ ਆਇਆ ਹੈ,
ਉਹ ਪ੍ਰੀਤਮ ਸਿਆ, ਸਵਾਲ? ਕਿਹੜਾ ਸਵਾਲ?
ਉਹ ਜਿਹੜਾ ਅਸੀਂ ਸਾਰੇ ਮਿਲ ਕੇ ਤੇਰੇ ਵਿਆਹ ਦੀ ਗੱਲ ਕੁੱਤੀ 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 ਲਾਈ ਰੱਖਦੇ ਆ, ਆਪਾਂ ਉਹ ਵਿਆਹ ਦੀ ਗੱਲ ਕੁੱਤੀ ਕੁੱਤੀ ਨਾ ਕਰਿਆ ਕਰੀਏ। ਅਸੀਂ ਸਾਰੇ ਮਿਲ ਕੇ ਕੁੱਤੀ ਦਾ ਨਾਂ ਰੱਖ ਲੈਨੇ ਆ। ਜਦੋਂ ਵੀ ਆਪਾਂ ਗੱਲ ਕਰਿਆ ਕਰਾਂਗੇ ਨਾ, ਕਿਸੇ ਨੂੰ ਪਤਾ ਹੀ ਨਹੀਂ ਚੱਲੂਗਾ ਕਿ ਇਹ ਕਿਹਦੀ ਗੱਲ ਕਰ ਰਹੇ ਆ ਤੇ ਕਿਹਦੇ ਵਿਆਹ ਦੀ ਗੱਲ ਕਰ ਰਹੇ ਆ ਤੇ ਕਿਹਦੇ ਨਾਲ ਕਰ ਰਹੇ ਆ। ਠੀਕ ਆ? ਕਿਉਂ ਬਈ?
ਉਹ ਬਾਈ ਜੀ ਬਿਲਕੁਲ ਤੁਸੀਂ ਠੀਕ ਕਹਿੰਦੇ ਹੋ, ਆਪਾਂ ਸਾਰੇ ਮਿਲ ਕੇ ਕੁੱਤੀ ਦਾ ਨਾਂ ਰੱਖ ਲੈਂਦੇ ਆ, ਪਰ ਨਾਂ ਕੀ ਰੱਖੀਏ?
ਐਵੇਂ ਕਰੋ ਫਿਰ ਭਾਜੀ।
ਹਾਂ।
ਮੇਰੀ ਕੁੱਤੀ ਦਾ ਨਾਮ ਐਮ ਡਬਲਯੂ ਰੱਖੋ, ਤਾਂ ਕਿ ਕਿਸੇ ਨੂੰ ਪਤਾ ਵੀ ਨਾ ਲੱਗੇ ਵੀ ਉਹ ਕੁੱਤੀ ਦਾ ਨਾਮ ਆ ਕਿ ਅੰਗਰੇਜ਼ਨ ਦਾ ਨਾਮ ਆ ਕਿ ਕੀ ਦਾ ਨਾਮ ਆ।
ਹੈਂ, ਐਮ ਡਬਲਯੂ ਇਹ ਕਿਹੋ ਜਿਹਾ ਨਾਂ ਹੋਇਆ? ਉਹ ਲੋਕਾਂ ਨੇ ਕਹਿਣਾ ਬਲਵਿੰਦਰ ਸਿੰਘ ਬਾਹਰੋਂ ਅੰਗਰੇਜ਼ਾਂ ਨੂੰ ਵਿਆਹ ਕੇ ਲਿਆਇਆ, ਤੇ ਸਾਰੇ ਪਿੰਡ ਨੇ ਇਹਦੇ ਘਰ ਨੂੰ ਘੇਰਾ ਪਾ ਲੈਣਾ, ਤੇ ਜਦੋਂ ਘਰ ਦੇ ਵਿੱਚ ਵੜ ਕੇ ਦੇਖਣਾ, ਨਿਕਲਣਾ ਕੀ? ਐਮ ਡਬਲਯੂ ਕੁੱਤੀ।
ਦੇਖ ਭਾਈ ਬਲਵਿੰਦਰ ਸਿੰਘ, ਗੱਲ ਤੇ ਬੰਟੀ ਭਾਈ ਦੀ ਬਿਲਕੁਲ ਠੀਕ ਆ।
ਹਾਂ।
ਨਾਲੇ ਐਮ ਡਬਲਿਊ ਕੀ ਸੋਚ ਕੇ ਰੱਖਣ ਲੱਗਾ? ਉਹ ਲੋਕੀ ਤੇ ਅਸਲੀ 'ਚ ਵੀ ਐਮ ਡਬਲਿਊ ਆਪਣੀ ਕੁੱਤੀ ਦਾ ਨਾਂ ਨਹੀਂ ਰੱਖਦੇ।
ਬਾਈ, ਹੋ ਖੜੇ ਨੇ ਉਹ ਬੰਦੇ।
ਤੂੰ ਐਮ ਡਬਲਿਊ ਰੱਖੀ ਜਾਣਾ ਹੈ। ਪਹਿਲੇ ਮੈਨੂੰ ਇਹ ਦੱਸ, ਐਮ ਡਬਲਿਊ ਦਾ ਮਤਲਬ ਕੀ ਆ?
ਓਏ ਕਾਲਿਆ, ਓਏ ਇਹਨਾਂ ਨੂੰ ਤਾਂ ਮੈਂ ਇਹ ਪਹਿਚਾਣ ਲਿਆ। ਓਏ ਇਹ ਬੰਦੇ ਤਾਂ ਅੱਖ 'ਚ ਪਾਏ ਨਹੀਂ ਰੜਕਣੇ, ਇਹਨਾਂ ਦਾ ਕੱਲੇ ਕੱਲੇ ਦਾ ਹਿਸਾਬ ਹੋਊ, ਸਮਝਿਆ?
ਉਹ ਬਾਈ, ਐਮ ਡੀ ਦਾ ਮਤਲਬ ਸੌਖਾ ਹੀ ਆ। ਐਮ ਦਾ ਮਤਲਬ ਮਾਈ, ਡਬਲਯੂ ਦਾ ਮਤਲਬ ਵਾਈਫ। ਇਹ ਆਪਣੇ ਵਾਸਤੇ ਆ, ਇਹ ਲੋਕਾਂ ਨੂੰ ਕੀ ਪਤਾ ਇਹਦੇ ਬਾਰੇ।
ਇਹਨਾਂ ਦੀਆਂ ਗੱਲਾਂ ਸਮਝਣ ਦੇ ਮੈਨੂੰ ਕੀ ਕਹਿੰਦੇ ਨੇ, ਇਹ ਤੂੰ ਨਹੀਂ ਸਮਝ ਸਕਦਾ, ਪਰ ਮੈਂ ਚੰਗੀ ਤਰ੍ਹਾਂ ਸਮਝ ਗਿਆ ਇਹ ਕੀ ਕਹਿ ਰਹੇ ਨੇ।
ਬਾਈ, ਕੀ ਕਹਿੰਦੇ ਨੇ ਇਹ?
ਕਾਲਿਆ, ਤੈਨੂੰ ਇਹਨਾਂ ਦੀ ਸਮਝ ਨਹੀਂ ਆਉਣੀ। ਇਹਨਾਂ ਨੂੰ ਤਾਂ ਮੈਂ ਸਮਝ ਗਿਆ ਕੀ ਕਹਿ ਰਹੇ ਨੇ। ਮੈਨੂੰ ਲੱਗਦਾ ਹੈ ਉਹ ਮੋਟੇ ਜਿਹੇ ਦਾ ਵਿਆਹ ਹੋਣਾ ਹੈ। ਕਿਸੇ ਵਿਆਹ ਬਾਰੇ ਗੱਲ ਕਰ ਰਹੇ ਨੇ ਉਹ।
ਉਹ ਭਾਈ, ਗੱਲ ਤਾਂ ਤੇਰੀ ਠੀਕ ਆ। ਐਮ ਡਬਲਿਊ my wife, ਕਿਆ ਬਾਤ ਆ। ਉਹ ਬਈ, ਅੱਜ ਤੋਂ ਬਾਅਦ ਆਪਾਂ ਨਾ ਐਮ ਡਬਲਿਊ ਕਹਿਣਾ।
ਓਏ ਕਾਲੇ, ਓਏ ਇਹ ਜਿਹੜੀ ਕੁੜੀ ਨਾਲ ਵਿਆਹ ਕਰਾਉਣ ਨੂੰ ਫਿਰਦਾ ਏ, ਓਏ ਉਹਦਾ ਨਾਂ ਏ ਐਮ ਡਬਲਿਊ। ਓਏ ਸਾਨੂੰ ਪਹਿਲਾਂ ਐਮ ਡਬਲਿਊ ਦਾ ਘਰ ਲੱਭਣਾ ਪੈਣਾ ਹੈ। ਉਹਦੇ ਘਰੋਂ ਉਹਨੂੰ ਚੱਕ ਕੇ ਉਹਦੇ ਸਿਰ ਤੇ ਪਿਸਤੌਲ ਧਰ ਕੇ ਨਾ ਫੇਰ ਇਹਨਾਂ ਤੋਂ ਬਦਲਾ ਲਿਆ ਜਾਊ।
ਚੱਲ ਉਹਨਾਂ ਦਾ ਘਰ ਲੱਭ ਤੂੰ ਹੁਣ, ਐਮ ਡਬਲਿਊ ਕਿੱਥੇ ਰਹਿੰਦੀ ਆ ਤੇ ਉਹਦਾ ਕਰ ਪਿੱਛਾ, ਬੰਦੇ ਛੱਡ। ਕੱਲ ਸ਼ਾਮ ਤੱਕ ਮੈਨੂੰ ਐਮ ਡਬਲਿਊ ਦਾ ਘਰ ਦਾ ਪਤਾ ਹੋਣਾ ਚਾਹੀਦਾ।
ਠੀਕ ਆ ਬਾਈ।
ਲੋਕਾਂ ਨੂੰ ਕੀ ਪਤਾ ਐਮ ਡਬਲਿਊ ਕੌਣ ਆ, ਨਾਲੇ ਆਪਾਂ ਕਿਹੜਾ ਦਿਖਾਉਣੀ ਆ ਐਮ ਡਬਲਿਊ ਕਿੱਥੇ ਆ, ਕੌਣ ਆ। ਅੱਜ ਤੋਂ ਅਸੀਂ ਕੀ ਕਹਿਣਾ, ਐਮ ਡਬਲਿਊ ਕਿੱਥੇ ਆ, ਐਮ ਡਬਲਿਊ ਨੇ ਨਹਾ ਲਿਆ, ਐਮ ਡਬਲਿਊ ਨੇ ਰੋਟੀ ਖਾ ਲਈ, ਐਮ ਡਬਲਿਊ ਇੱਕ ਨੰਬਰ ਗਈ ਕਿ ਨਹੀਂ ਗਈ, ਉਹ ਐਮ ਡਬਲਿਊ ਦੋ ਨੰਬਰ ਗਈ ਕਿ ਨਹੀਂ ਗਈ, M W M W M W ਕਰੀ ਜਾਣਾ। ਕਿਉਂ ਬਈ, ਠੀਕ ਆ?
ਬਲਵਿੰਦਰ ਸਿਆਂ, ਤੇਰਾ ਨਾਮ ਬਿਲਕੁਲ ਓਕੇ ਆ, ਅੱਜ ਤੋਂ ਬਾਅਦ ਇਹੀ ਨਾਂ ਚੱਲੂਗਾ।
ਬਈ ਇਹ ਹੈ ਕੌਣ ਐਮ ਡਬਲਯੂ? ਮੈਂ ਤਾਂ ਨਾਂ ਹੀ ਪਹਿਲੀ ਵਾਰੀ ਸੁਣਿਆ। ਮੈਂ ਉਸ ਪਿੰਡ 'ਚ ਰਹਿਣਾ, ਮੈਨੂੰ ਅੱਜ ਤੱਕ ਨਹੀਂ ਪਤਾ ਲੱਗਾ ਵੀ ਹੈ ਕੌਣ।
ਉਹ ਫਿਕਰ ਨਾ ਕਰ ਕਾਲਿਆ, ਆ ਮੋਟੇ ਜੇ ਨੇ ਸਾਰਾ ਕੁਝ ਦੱਸਣਾ ਹੈ। ਔਰ ਇਹਦੇ ਬਾਲੇ ਤਾਂ ਮੈਂ ਹੀ ਕੱਢੂੰ, ਔਰ ਇਹਦੀ ਚੁੱਕ ਕਿਸੇ ਵੈਦ ਹਕੀਮ ਤੋਂ ਨਹੀਂ ਨਿਕਲਣੀ। ਓਏ ਲੋਕਾਂ ਨੇ ਮੇਰਾ ਨਾਂ ਉਂਝ ਹੀ ਨਹੀਂ ਪਤਾ ਬਿੱਲਾ ਬਾਲੇ ਕੱਢ, ਸਮਝਿਆ? ਇਹਦਾ ਮੋਟੇ ਜੇ ਦਾ ਅੱਜ ਹੀ ਬਾਲਾ ਕੱਢਣਾ ਪੈਣਾ।
ਪ੍ਰੀਤਮ ਸਿੰਘ ਵੀਰਿਆ, ਮੈਨੂੰ ਲੱਗਦਾ ਉਹਨਾਂ ਨੇ ਨਹੀਂ ਆਉਣਾ।
ਮੈਨੂੰ ਵੀ ਲੱਗਦਾ ਪਿਆ ਇੰਨਾ ਟਾਈਮ ਹੋ ਗਿਆ ਉਹ ਆਏ ਨਹੀਂ। ਐਵੇਂ ਕਰਦੇ ਆ, ਕੱਲ ਨੂੰ ਬਾਬਾ ਹਾਉ ਆਈ ਨੂੰ ਨਾ ਲੱਭਨੇ ਆ ਕਿੱਥੇ ਆ, ਤੇ ਉਹਨੂੰ ਲੱਭ ਕੇ ਐਮ ਡਬਲਿਊ ਦਾ ਤੇ ਬਲਵਿੰਦਰ ਸਿੰਘ ਦਾ ਵਿਆਹ ਕਰਾਈਏ।
ਹੂੰ ਹਾਂ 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 ਹਾਂ, ਚਲੋ
ਕਿਉਂ ਵੀ? ਚਲੋ ਚੱਲੀਏ।
ਚਲੋ ਚੱਲੀਏ ਫਿਰ।
ਚਲੋ ਚਲੋ।
ਹਾਏ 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 ਹਾਏ, ਚੱਲ ਓਏ ਕਾਲਿਆ, ਇਹਦੇ ਬਾਲੇ ਕੱਢਾਂਗੇ ਅੱਜ, ਚੱਲ ਤੁਰ।
ਚੱਲ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਐਪੀਸੋਡ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣਾ ਵੱਧ ਤੋਂ ਵੱਧ ਪਿਆਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਜੀ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।
ਮਾਲਦਾਰ ਛੜਾ ਪ੍ਰੀਤਮ ਸਿੰਘ,
ਮਾਲਦਾਰ ਛੜਾ, ਮਾਲਦਾਰ
ਮਾਲਦਾਰ ਛੜਾ ਪ੍ਰੀਤਮ ਸਿੰਘ।
ਛੜਾ ਪ੍ਰੀਤਮ ਸਿੰਘ, ਮਾਲਦਾਰ ਛੜਾ ਪ੍ਰੀਤਮ ਸਿੰਘ, ਭਾਗ ਨੌਵਾਂ।
ਮਾਲਦਾਰ ਛੜਾ ਪ੍ਰੀਤਮ ਸਿੰਘ, ਛੜਾ ਪ੍ਰੀਤਮ ਸਿੰਘ।
ਦੋਸਤੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। Thank you, ਰੱਬ ਰਾਖਾ।